ਜਿਹੜੀਆਂ ਸਰਕਾਰਾਂ ਨੇ ਨੀਅਤ ਬੜੀ ਮਾੜੀ ਆ, ਇਹ ਲੋਕਾਂ ਨੂੰ ਬਹੁਤ ਤਰੀਕੇ ਨਾਲ ਆਪਣੇ ਚੁੰਗਲ 'ਚ ਫਸਾਉਂਦੀਆਂ ਆ।
ਕਾਲੇ ਤਿੰਨ ਕਾਨੂੰਨ ਜਿਹੜੇ ਆ ਨਾ, ਉਹ ਵਾਪਸ ਕਰਵਾਏ ਆ ਮੋਦੀ ਸਰਕਾਰ ਦੇ। ਜਿਹੜੇ ਮੋਦੀ ਸਰਕਾਰ ਦੇ ਗਰਦਨ 'ਚ ਕਿੱਲਾ ਸੀ, ਉਹਨੂੰ ਕੱਢਿਆ ਬਸ ਅਸੀਂ।
ਅੱਜ ਚਿੱਪ ਵਾਲੇ ਮੀਟਰ ਲਾਈ ਜਾ ਰਹੇ ਨੇ। ਅੱਜ ਫਿਰ ਉਸੇ ਤਰ੍ਹਾਂ ਹੀ ਅੱਜ ਉਹ ਲਖੀਮਪੁਰ ਖੀਰ ਦੇ ਵਿੱਚ ਉਹਦਾ ਇਨਸਾਫ ਨਹੀਂ ਮਿਲਿਆ, ਆਹ ਨਵਾਂ ਕਾਨੂੰਨ ਲੈ ਆਏ ਸਾਡੇ ਖਿਲਾਫ।
ਤਿੰਨ ਸੌ ਸੱਤਰ ਸੀਟਾਂ ਅਸੀਂ ਲੈ ਕੇ ਜਾਵਾਂਗੇ ਪਲੱਸ ਆ। ਦੱਸੋ, ਸਾਨੂੰ ਆਪਦੇ ਘਰ ਦੇ ਜੀਆਂ ਦੇ ਦਿਲਾਂ ਦੀ ਗੱਲ ਨਹੀਂ ਪਤਾ ਹੁੰਦੀ, ਇਹਨਾਂ ਨੂੰ ਪੂਰੀ ਦੇਸ਼ ਦੀ ਦੁਨੀਆ ਦੀ ਗੱਲ ਪਤਾ ਲੱਗ ਗਈ ਵੀ ਤਿੰਨ ਸੌ ਸੱਤਰ ਸੀਟਾਂ ਸਾਨੂੰ ਆਈਆਂ ਖੜੀਆਂ ਆ।
ਤੇ ਸੱਤ ਲੱਖ ਰੁਪਈਆ ਜੁਰਮਾਨਾ। ਕਿੱਥੇ ਮੋਦੀ ਤੋਂ ਪੰਦਰਾਂ ਪੰਦਰਾਂ ਲੱਖ ਸਾਨੂੰ ਦੇਣ ਦੀ ਗੱਲ ਕਰਦਾ ਸੀ, ਕਿੱਥੇ ਨੂੰ ਸਾਡੇ ਖਿਲਾਫ ਮਾੜੇ ਕਾਨੂੰਨ ਲਿਆ ਕੇ ਸਾਨੂੰ ਦੋਨਾਂ ਕਾਨੂੰਨਾਂ ਜਕੜ ਰਿਹਾ।
ਸਿਰਫ ਮੋਦੀ ਸਰਕਾਰ ਨੇ ਅੱਖਾਂ ਖੋਲ੍ਹਣ ਲਈ ਕੀਤਾ ਆ ਵੀ ਖੋਲ ਲਓ, ਸਮਾਂ ਆ ਹਜੇ, ਨਹੀਂ ਤਾਂ ਅਸੀਂ ਆਪਣਾ ਪਹਿਲੇ ਵਾਲਾ ਝੰਡਾ ਫੇਰ ਆਪਣੇ ਪਹਿਲੇ ਵਾਲੀ ਆਵਾਜ਼ ਚੱਕ ਲੈਣੀ।
ਵੀ ਆਪਾਂ ਉਹ ਸਰਕਾਰ ਨੂੰ ਯਾਦ ਕਰਾਈਏ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਸੀ ਸਾਡੇ ਨਾਲ, ਉਹ ਕੋਈ ਵਾਅਦਾ ਨਹੀਂ ਨਿਭਾਇਆ।
ਜਿਹੜੇ ਪਿੰਡ ਦੇ ਵਿੱਚ ਜਥੇਬੰਦੀ ਨਹੀਂ ਸੀ, ਉੱਥੇ ਲੋਕ ਐਕਟਿਵ ਹੋ ਕੇ ਆਪਣੀ ਜਥੇਬੰਦੀ ਬਣਾ ਕੇ ਨਾਲ ਮੋਰਚੇ ਸਹਿਯੋਗ ਕਰ ਰਹੇ ਨੇ।
ਕੋ ਸਰਕਾਰਾਂ ਆ, ਸਰਕਾਰਾਂ ਕੋਲ ਹਰ ਤਰ੍ਹਾਂ ਦੀ ਪਾਵਰ ਹੁੰਦੀ ਆ, ਕੋਈ ਨਹੀਂ ਵਰਤ ਲਵੇ ਤੇ ਕਿਸਾਨ ਵੀ ਕੋਈ ਨਹੀਂ ਅਗਲੀ ਰਣਨੀਤੀ ਤੈਅ ਕੇ ਤੈਅ ਕਰਨਗੇ ਤੇ ਆਪਾਂ ਮੁਕਾਬਲਾ ਕਰਾਂਗੇ।
ਇਹ ਸਰਕਾਰ ਨੂੰ ਝੁਕਣਾ ਪਊਗਾ। ਅੱਜ ਝੁਕ ਜਵੇ, ਕੱਲ ਝੁਕ ਜਵੇ, ਨਾ ਝੁਕੂਗੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਲੋਕੀ ਤਖਤਾ ਬੂਧਾ ਮਾਰ ਦੇਣਗੇ। ਸਾਡੇ ਯੋਧੇ ਚਰਖੜੀਆਂ ਤੇ ਚੜ ਗਏ, ਬੰਦ ਬੰਦ ਕਟਵਾ ਤੇ ਇਹਨਾਂ ਦੀਆਂ ਇਹਨਾਂ ਗਿੱਦੜ ਧਮਕੀਆਂ ਤੋਂ ਨਹੀਂ ਡਰਦੇ। ਸਾਡਾ ਇਤਿਹਾਸ ਪੜ੍ਹ ਕੇ ਦੇਖ ਲਿਓ ਮੋਦੀ।
ਸਰਕਾਰਾਂ ਦੀਆਂ ਨੀਤੀਆਂ ਤੋਂ ਤੰਗ ਕਿਸਾਨ ਇੱਕ ਵਾਰ ਮੁੜ ਸੜਕਾਂ ਤੇ ਆਉਣ ਦੇ ਲਈ ਮਜਬੂਰ ਨੇ। ਕਿਸਾਨਾਂ ਨੇ ਦਿੱਲੀ ਦਾ ਰੁਖ ਕੀਤਾ ਹੋਇਆ। ਹਰਿਆਣਾ ਦੇ ਵਿੱਚ ਵੱਡੀਆਂ ਰੋਕਾਂ ਲਾ ਕੇ ਕਿਸਾਨਾਂ ਨੂੰ ਰੋਕਣ ਦਾ ਯਤਨ ਕੀਤਾ ਜਾ ਰਿਹਾ ਹੈ, ਪਰ ਇਹ ਅਟਕ ਦਰਿਆ ਰੁਕਿਆ ਨਹੀਂ ਕਰਦੇ। ਲਗਾਤਾਰ ਅੱਗੇ ਵਧਦੇ ਹੋਏ ਕਿਸਾਨ ਵੱਖ-ਵੱਖ ਥਾਵਾਂ ਤੇ ਅੱਜ ਬੰਦ ਦਾ ਸੱਦਾ ਦਿੱਤਾ ਗਿਆ ਸੀ। ਜਲੰਧਰ ਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲਿਆ। ਇਸ ਵੇਲੇ ਸਾਡੇ ਨਾਲ ਕਿਸਾਨ ਆਗੂ ਕਸ਼ਮੀਰ ਸਿੰਘ ਜੀ ਮੌਜੂਦ ਨੇ। ਇੰਨੇ ਸਾਲ ਆਪਾਂ ਦਿੱਲੀ ਦੀਆਂ ਸੜਕਾਂ ਦੇ ਉੱਪਰ ਬੈਠੇ ਰਹੇ, ਬੜਾ ਵੱਡਾ ਸੰਘਰਸ਼ ਚੱਲਿਆ, ਬਹੁਤ ਸਾਰੇ ਕਿਸਾਨਾਂ ਨੇ ਸ਼ਹੀਦੀ ਵੀ ਦਿੱਤੀ ਹੈ, ਕੀ ਉਹ ਬੇਅਸਰ ਰਹੀ ਆ?
ਦੇਖੋ, ਜਿਹੜੀਆਂ ਸਰਕਾਰਾਂ ਆ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਪਹੁੰਚਣ ਤੇ ਤੁਹਾਡਾ ਕੋਟ-ਕੋਟ ਧੰਨਵਾਦ ਕਰਦਾ। ਤੇ ਮੈਂ ਜਥੇਦਾਰ ਕਸ਼ਮੀਰ ਸਿੰਘ ਜੰਡਿਆਲਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ।
ਜਿਹੜੀਆਂ ਸਰਕਾਰਾਂ ਨੇ ਨੀਅਤ ਬੜੀ ਮਾੜੀ ਆ, ਇਹ ਲੋਕਾਂ ਨੂੰ ਬਹੁਤ ਤਰੀਕੇ ਨਾਲ ਆਪਣੇ ਚੁੰਗਲ 'ਚ ਫਸਾਉਂਦੀਆਂ ਆ। ਸਾਢੇ ਸੱਤ ਸੌ ਉੱਤੇ ਕਿਸਾਨ ਸ਼ਹੀਦ ਹੋ ਗਏ। ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਲਿਖਤੀ ਰੂਪ ਵਿੱਚ ਸਮਝੌਤਾ ਕਰਕੇ, ਲਿਖਤੀ ਰੂਪ ਵਿੱਚ ਦੇ ਕੇ, ਲਿਖ ਕੇ ਬਈ ਅਸੀਂ ਆਹ ਤੇਰੇ ਤੁਹਾਨੂੰ ਆਹ ਕਾਨੂੰਨ ਦੇ ਵਿੱਚ ਨਹੀਂ ਮੁੜ ਕੇ ਤੁਹਾਨੂੰ ਜਕੜਾਂਗੇ। ਅੱਜ ਚਿੱਪ ਵਾਲੇ ਮੀਟਰ ਲਾਈ ਜਾ ਰਹੇ ਨੇ। ਅੱਜ ਫਿਰ ਉਸੇ ਤਰ੍ਹਾਂ ਹੀ ਅੱਜ ਉਹ ਲਖੀਮਪੁਰ ਖੀਰ ਦੇ ਵਿੱਚ ਉਹਦਾ ਇਨਸਾਫ ਨਹੀਂ ਮਿਲਿਆ, ਆਹ ਨਵਾਂ ਕਾਨੂੰਨ ਲੈ ਆਏ ਸਾਡੇ ਖਿਲਾਫ। ਜਿੱਦਾਂ ਕਾਲੇ ਕਾਨੂੰਨ ਰੱਦ ਕਰਾਏ, ਉਹਦਾ ਨਵਾਂ ਕਾਨੂੰਨ ਲੈ ਆਂਦਾ ਡਰਾਈਵਰਾਂ ਦੇ ਖਿਲਾਫ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਜੁਰਮਾਨਾ। ਕਿੱਥੇ ਮੋਦੀ ਤੂੰ ਪੰਦਰਾਂ ਪੰਦਰਾਂ ਲੱਖ ਸਾਨੂੰ ਦੇਣ ਦੀ ਗੱਲ ਕਰਦਾ ਸੀ, ਕਿੱਥੇ ਤੂੰ ਸਾਡੇ ਖਿਲਾਫ ਮਾੜੇ ਕਾਨੂੰਨ ਲਿਆ ਕੇ ਸਾਨੂੰ ਤੂੰ ਉਹਨਾਂ ਕਾਨੂੰਨਾਂ ਜਕੜ ਰਿਹਾ, ਕਿੱਥੇ ਤੂੰ ਸਾਡੇ ਨਾਲ ਵਾਅਦੇ ਕਰਦਾ ਸੀਗਾ ਬਈ ਮੈਂ ਇਸ ਦੇਸ਼ ਨੂੰ ਬਾਹਰੋਂ ਕਾਲਾ ਧਨ ਲਿਆ ਕੇ ਅਮੀਰ ਕਰ ਦੂੰਗਾ, ਕਿੱਥੇ ਤੂੰ ਅੱਜ ਲੋਕਾਂ ਨੂੰ ਸੜਕਾਂ ਤੇ ਰੋਲ ਰਿਹਾ। ਇਹ ਸਰਕਾਰ ਦੀ ਨੀਅਤ ਮਾੜੀ ਆ, ਇਹ ਸਰਕਾਰ ਤੋਂ ਕੋਈ ਆਸ ਨਹੀਂ ਰੱਖੀ ਜਾਂਦੀ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਇਹ ਸਰਕਾਰ ਨੂੰ ਲੋਕ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਦੇ ਵਿੱਚ ਸਬਕ ਸਿਖਾਉਣਗੇ, ਜੋ ਅੱਜ ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ, ਜੋ ਸਾਰੇ ਵਰਗ ਨੂੰ ਬਰਬਾਦ ਕਰਕੇ ਰੱਖਤੇ ਆ।
ਦੇਖੋ, ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਆ, ਉਹ ਇਹ ਕਹਿੰਦੇ ਆ ਕਿ ਇਹ ਜਿਹੜਾ ਧਰਨਾ ਆ, ਇਹਦੇ ਵਿੱਚ ਰਾਜਸੀ ਲੋਕਾਂ ਦੀ ਸ਼ਹਿ ਮਿਲੀ ਹੋਈ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਰਾਜਸੀ ਲੋਕ ਹੁੰਦੇ ਨੇ ਉਹ ਵੀ ਤਾਂ ਕਿਸਾਨ ਹੋ ਸਕਦੇ ਨੇ, ਪਰ ਸਟੇਜ ਤੇ ਨਾ ਰਾਜਸੀ ਚੱਲਦੀ, ਸਟੇਜ ਤਾਂ ਕਿਸਾਨਾਂ ਦੀ ਆ। ਇਸ ਕਰਕੇ ਸਰਕਾਰ ਦੀਆਂ ਮਾੜੀਆਂ ਨੀਅਤਾਂ, ਇਹਨੂੰ ਇਸ ਇੱਕ ਤਰੀਕੇ ਆ ਸਾਨੂੰ ਖੇਡਣ ਦੇ, ਪਰ ਅਸੀਂ ਇੱਦਾਂ ਪੰਜਾਬ ਦੇ ਲੋਕ ਬਿਖਰਾਂਗੇ ਨਹੀਂਗੇ। ਅਸੀਂ ਸਾਡੇ ਕੋਲ ਕੋਈ ਵੀ ਆਵੇ ਜੀ ਆਇਆਂ, ਪਰ ਜਿਹੜੀ ਸਟੇਜ ਉਹ ਕਿਸਾਨ ਚਲਾਉਂਦੇ ਨੇ, ਕਿਸਾਨਾਂ ਨੇ ਆਪਣੇ ਬੁਲਾਰੇ ਬੁਲਾਉਣੇ ਹੁੰਦੇ ਨੇ, ਆਪਣੇ ਫੈਸਲੇ ਮੁਤਾਬਕ ਅੱਗੇ ਵਧਣਾ ਹੁੰਦਾ ਆ। ਕੱਲ੍ਹ ਨੂੰ ਸਾਡੀ ਫੇਰ ਅਠਾਰਾਂ ਤਰੀਕ ਨੂੰ ਐਸਕੇਐਮ ਦੀ ਮੀਟਿੰਗ ਆ, ਜੋ ਫੈਸਲਾ ਦਊਗੀ ਉਹਦੇ ਮੁਤਾਬਕ ਮੋਹਰਲਾ ਫੈਸਲਾ ਫੇਰ ਹੋਊਗਾ।
ਜਿੰਨੀਆਂ ਜਥੇਬੰਦੀਆਂ ਪਹਿਲਾਂ ਇਕੱਠੀਆਂ ਸੀਗੀਆਂ ਸਾਰੀਆਂ ਦੀਆਂ ਸਾਰੀਆਂ, ਕਿ ਉਹ ਸਾਰੀਆਂ ਦੀਆਂ ਸਾਰੀਆਂ ਇਸ ਵਾਰ ਵੀ ਨਾਲ ਹੈਗੀਆਂ?
ਉਦੋਂ ਹੀ ਵੱਧ ਗਈਆਂ ਜਥੇਬੰਦੀਆਂ ਦੇ ਵਿੱਚੋਂ ਹੋਰ ਜਥੇਬੰਦੀਆਂ ਬਹੁਤ ਨਿਕਲ ਕੇ ਜਥੇਬੰਦੀਆਂ ਬਹੁਤ ਵੱਧ ਗਈਆਂ। ਜਥੇਬੰਦੀਆਂ ਦਾ ਬੱਚਾ ਬੱਚਾ ਤੁਰ ਪਿਆ ਪੰਜਾਬ ਦਾ। ਜਿਹੜੇ ਪਿੰਡ ਦੇ ਵਿੱਚ ਜਥੇਬੰਦੀ ਨਹੀਂ ਸੀ, ਉੱਥੇ ਲੋਕ ਐਕਟਿਵ ਹੋ ਕੇ ਆਪਣੀ ਜਥੇਬੰਦੀ ਬਣਾ ਕੇ ਨਾਲ ਮੋਰਚੇ ਸਹਿਯੋਗ ਕਰ ਰਹੇ ਨੇ। ਅੱਜ ਬੱਚਾ ਬੱਚਾ ਪੰਜਾਬ ਦਾ, ਪੂਰੇ ਪੰਜਾਬ ਚੋਂ ਬਾਹਰਲੀਆਂ ਸਟੇਟਾਂ ਤੋਂ, ਰਾਜਸਥਾਨ 'ਚ ਦੇਖ ਲਓ, ਉੱਥੇ ਜਾ ਕੇ ਜਥੇਬੰਦੀਆਂ ਖੜੀਆਂ ਕਰਤੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ, ਯੂਪੀ 'ਚ ਖੜੀਆਂ ਕਰਤੀਆਂ ਆ, ਪੂਰੇ ਭਾਰਤ ਦੇ ਵਿੱਚ ਮੱਧ ਪ੍ਰਦੇਸ਼ 'ਚ ਖੜੀਆਂ ਕਰਤੀਆਂ। ਪੂਰੇ ਭਾਰਤ ਦੇ ਕਿਸਾਨ ਇਕਮੁੱਠ ਹੋ ਕੇ ਇਹ ਸਰਕਾਰ ਨਾਲ ਲੜਾਈ ਲੜੀ ਜਾ ਰਿਹਾ ਆ। ਇਹ ਸਰਕਾਰ ਨੂੰ ਝੁਕਣਾ ਪਊਗਾ। ਅੱਜ ਝੁਕ ਜਵੇ, ਕੱਲ੍ਹ ਝੁਕ ਜਵੇ, ਨਾ ਝੁਕੂਗੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਲੋਕੀ ਤਖਤਾ ਮੂਧਾ ਮਾਰ ਦੇਣਗੇ।
ਪਰ ਇਸ ਤਰ੍ਹਾਂ ਹੈਗਾ ਕਿ ਜੋ ਪਿਛਲੀ ਵਾਰ ਜੋ ਸਰਕਾਰ ਨੇ ਜਿੰਨੀ ਕੁ ਢਿੱਲ ਵਰਤੀ ਸੀਗੀ, ਉਸ ਵਾਰ ਉਨੀ ਜ਼ਿਆਦਾ ਸਖਤੀ ਵਰਤ ਰਹੀ ਹੈ। ਅਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ, ਹੋਰ ਬਹੁਤ ਕੁਝ, ਵੱਡੇ ਵੱਡੇ ਬੈਰੀਕੇਡਿੰਗ, ਸੜਕਾਂ ਦੇ ਉੱਪਰ ਕਿੱਲ ਲਗਾਤੇ ਆ, ਬੜੀਆਂ ਬੜੀਆਂ ਰੋਕਾਂ ਲਗਾਤੀਆਂ, ਕਿਲੋਮੀਟਰ ਲੰਬੀਆਂ ਬੈਰੀਕੇਡਸ ਕੀਤੀਆਂ ਗਈਆਂ। ਕਿਵੇਂ ਪਹੁੰਚੋਗੇ ਦਿੱਲੀ?
ਸਾਡੇ ਯੋਧੇ ਚਰਖੜੀਆਂ ਤੇ ਚੜ੍ਹ ਗਏ, ਬੰਦ ਬੰਦ ਕਟਵਾਤੇ। ਇਹਨਾਂ ਦੀਆਂ ਇਹਨਾਂ ਗਿੱਦੜ ਧਮਕੀਆਂ ਤੋਂ ਨਹੀਂ ਡਰਦੇ। ਸਾਡਾ ਇਤਿਹਾਸ ਪੜ੍ਹ ਕੇ ਦੇਖ ਲੈ, ਮੋਦੀ ਅਸੀਂ ਕੀ ਯੋਧੇ ਸਾਡੇ ਪੰਜ ਤੇ ਸੱਤ ਸਾਲ ਦੇ ਪੰਜਵੇਂ ਦਸਵੇਂ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਕੁਰਬਾਨੀ ਦੇਤੀ, ਇਹਨਾਂ ਸਰਕਾਰਾਂ ਦੀ ਈਨ ਨਹੀਂ ਮੰਨੀ, ਪਰ ਇਹਨੂੰ ਸਰਕਾਰ ਨੂੰ ਭੁਲੇਖਾ ਆ। ਰਬੜ ਦੀਆਂ ਗੋਲੀਆਂ ਤੋਂ ਨਹੀਂ ਡਰਦੇ, ਇਹਨਾਂ ਨੂੰ ਤਾਂ ਮੋਹਰੇ ਦੂਜੀਆਂ ਗੋਲੀਆਂ ਦੇ ਵੀ ਛਾਤੀਆਂ ਤਾਣ ਕੇ ਖੜ ਜਾਣਾ। ਸਰਕਾਰ ਜਿੰਨਾ ਮਰਜ਼ੀ ਜ਼ੁਲਮ ਕਰ ਜਾਵੇ, ਓਨੇ ਲੋਕ ਜਿੰਨਾ ਦੱਬਣਗੇ ਓਨੇ ਲੋਕ ਉੱਠਣਗੇ।
ਜਿੰਨਾ ਇਹਨਾਂ ਨੂੰ ਦਬਾਇਆ ਜਾਏਗਾ, ਇਹ ਓਨੇ ਲੋਕ ਉੱਠਣਗੇ। ਇਹ ਸਨ ਸਾਡੇ ਨਾਲ ਕਿਸਾਨ ਆਗੂ ਕਸ਼ਮੀਰ ਸਿੰਘ ਜੀ ਜੰਡਿਆਲਾ। ਔਰ ਇਸੇ ਤਰ੍ਹਾਂ ਹੀ ਕਿਸਾਨਾਂ ਦੇ ਵਿੱਚ ਪੂਰਾ ਰੋਸ ਆ, ਕਿਸਾਨ ਦਿੱਲੀ ਜਾਣ ਨੂੰ ਬਜ਼ਿੱਦ ਨੇ। ਜੇਕਰ ਸਰਕਾਰ ਦੇ ਨਾਲ ਗੱਲ ਕਿਸੇ ਤਣ ਪੱਤਣ ਨਹੀਂ ਲੱਗਦੀ ਤਾਂ ਦਿੱਲੀ ਦੇ ਵਿੱਚ ਮੁੜ ਪੁਰਾਣੇ ਵਰਗਾ ਧਰਨਾ ਲੱਗ ਸਕਦਾ ਹੈ।
ਸਾਰੇ ਪੰਜਾਂ ਪੁੱਤਰਾਂ ਕੋਲੋਂ ਟੁੱਟਾ ਨਹੀਂ, ਫਿਰ ਕਹਿੰਦਾ ਇਕੱਠੇ ਹੋ ਕੇ ਤੋੜ ਦਿਓ।
ਅੱਜ ਔਰਤ ਹਰ ਖੇਤਰ ਦੇ ਵਿੱਚ ਮਰਦ ਦੇ ਨਾਲ ਅੱਗੇ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਹੱਕਾਂ ਦੀ ਲੜਾਈ ਲੜ ਰਹੀ ਹੈ। ਔਰ ਇਹੋ ਕੁਝ ਸਾਨੂੰ ਕਿਸਾਨੀ ਅੰਦੋਲਨ ਦੇ ਵਿੱਚ ਪਹਿਲਾਂ ਵੀ ਦਿਸਿਆ ਸੀ, ਅੱਜ ਵੀ ਦਿਖ ਰਿਹਾ। ਅੱਜ ਵੀ ਕਿਸਾਨੀ ਅੰਦੋਲਨ ਦੇ ਵਿੱਚ ਬੀਬੀਆਂ ਵੱਧ ਚੜ੍ਹ ਕੇ ਅੱਗੇ ਹਿੱਸਾ ਲੈ ਰਹੀਆਂ ਨੇ। ਸਾਡੇ ਨਾਲ ਕਿਸਾਨ ਆਗੂਆਂ ਦੇ ਵਿੱਚ ਬੀਬੀ ਜੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਤੇ ਆਪਣਾ ਨਾਮ ਦੱਸੋ ਤੇ ਫਿਰ ਇਸ ਧਰਨੇ ਦਾ ਜੋ ਸਾਨੂੰ ਮੁੜ ਸੜਕਾਂ ਤੇ ਲਿਆ ਕੇ ਖੜਾ ਕਰ ਦਿੱਤਾ ਹੈ ਉਸ ਦੇ ਬਾਰੇ ਦੱਸੋ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੇਰਾ ਨਾਮ ਰਾਜਵਿੰਦਰ ਕੌਰ ਆ, ਮੈਂ ਮਹਿਲਾ ਕਿਸਾਨ ਯੂਨੀਅਨ ਪ੍ਰਧਾਨ।
ਜੀ, ਜਿਹੜਾ ਆਪਾਂ ਨੂੰ ਮੁੜ ਧਰਨਾ ਲਗਾਉਣਾ ਪੈ ਗਿਆ, ਕੀ ਗੱਲ ਜਿਹੜੀਆਂ ਉੱਥੇ ਮੀਟਿੰਗਾਂ ਕਰਦੇ ਰਹੇ, ਇੰਨੀਆਂ ਲੰਬੀਆਂ ਮੀਟਿੰਗਾਂ ਚੱਲੀਆਂ ਪਹਿਲਾਂ ਵੀ, ਉਹ ਕੰਮ ਨਹੀਂ ਆਈਆਂ, ਕਿਸੇ ਅਰਥ ਜਮਾ ਨਹੀਂ ਆਈਆਂ?
ਨਹੀਂ, ਉਹ ਮੀਟਿੰਗਾਂ ਤਾਂ ਸਾਡੇ ਕੰਮ ਵੀ ਆਈਆਂ ਪਰ ਨਹੀਂ ਵੀ ਕੰਮ ਆਈਆਂ। ਪਹਿਲੀ ਗੱਲ ਇੱਥੋਂ ਸ਼ੁਰੂ ਹੁੰਦੀ ਆ, ਅਸੀਂ ਨੌਂ ਦਸੰਬਰ ਵੀਹ ਸੌ ਇੱਕੀ ਨੂੰ ਆਪਣਾ ਜਿਹੜਾ ਧਰਨਾ ਸੀ ਨਾ ਦਿੱਲੀ ਦੀਆਂ ਬਰੂਹਾਂ ਤੇ, ਉਹ ਮੁਲਤਵੀ ਕਰਕੇ ਆਏ ਸੀ। ਔਰ ਸਾਨੂੰ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਲਿਖਤੀ ਭਰੋਸਾ ਦਿੱਤਾ ਸੀ ਬਈ ਤੁਸੀਂ ਮੇਰੀ ਪ੍ਰਜਾ ਆ, ਤੁਸੀਂ ਮੈਂ ਮੈਂ ਤੁਹਾਡੇ ਮੂਹਰੇ ਹੱਥ ਜੋੜਦਾ ਆ, ਤੁਹਾਡੀਆਂ ਜਿੰਨੀਆਂ ਵੀ ਬੇਨਤੀਆਂ ਮੈਂ ਪ੍ਰਵਾਨ ਕਰਦਾ ਆ, ਮੈਂ ਲਿਖਤੀ ਭਰੋਸਾ ਦਿੰਦਾ ਆ, ਤੇ ਤੁਸੀਂ ਇਸ ਬਰੂਹਾਂ ਨੂੰ ਹੁਣ ਛੱਡ ਕੇ ਚੱਲ ਜਾਓ। ਤੁਹਾਡੇ ਪਿੱਛੇ ਵੀ ਜਿਹੜੇ ਪਰਿਵਾਰ ਆ ਉਹ ਵੀ ਤੰਗ ਪਰੇਸ਼ਾਨ ਹੁੰਦੇ ਆ, ਬਹੁਤ ਅਸੀਂ ਵੀ ਹੋਏ ਆ, ਪਰ ਮੋਦੀ ਸਰਕਾਰ ਦੀਆਂ, ਮੋਦੀ ਦੀਆਂ ਅਸੀਂ ਇਹ ਗੱਲਾਂ ਨਾ ਪੂਚੂ ਪੂਚੂ ਸੁਣ ਕੇ ਜਿਹੜੀਆਂ ਸੀ ਭਾਵਿਕ ਹੋ ਗਏ ਸੀ। ਤੇ ਅਸੀਂ ਕਿਹਾ ਵੀ ਸਾਨੂੰ ਸਰਕਾਰ ਨੇ ਔਰ ਪ੍ਰਧਾਨ ਮੰਤਰੀ ਨੇ ਦੇਸ਼ ਦੇ ਨੇ, ਜਿਹਦੇ ਤੇ ਬਹੁਤ ਵੱਡਾ ਭਰੋਸਾ ਹੁੰਦਾ ਆ, ਉਹਨੇ ਸਾਨੂੰ ਭਰੋਸਾ ਦਿੱਤਾ ਲਿਖਤੀ, ਤੇ ਸਾਨੂੰ ਹੁਣ ਉੱਠਣਾ ਚਾਹੀਦਾ ਆ। ਅਸੀਂ ਫਿਰ ਆਪਣਾ ਧਰਨਾ ਮੁਲਤਵੀ ਕਰਕੇ ਆਏ ਸੀ ਤੇ ਇਹੋ ਧਰਨਾ ਸੀ ਹੁਣ ਦੋ ਸਾਲ ਤੋਂ ਬਾਅਦ ਸ਼ੁਰੂ ਹੋਇਆ। ਇਹ ਦੋ ਸਾਲ ਦੇ ਵਿੱਚ ਜਦੋਂ ਮਰਜ਼ੀ ਸ਼ੁਰੂ ਹੋ ਸਕਦਾ ਸੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਸੀ।
ਤੇ ਦੋ ਸਾਲ ਵੇਟ ਕਿਉਂ ਕਰਨੀ ਪਈ?
ਦੋ ਸਾਲ ਅਸੀਂ ਸਰਕਾਰ ਦੀ ਵੇਟ ਕੀਤੀ ਆ। ਅਸੀਂ ਮੋਦੀ ਸਰਕਾਰ ਨਾਲ ਸਾਨੂੰ ਉਹਨਾਂ ਨੇ ਇੱਕ ਕਮੇਟੀ ਬਣਾਈ ਸੀ, ਉਸ ਕਮੇਟੀ ਦੇ ਵਿੱਚ ਕਿਹਾ ਇਹਨਾਂ ਨੇ ਵੀ ਛੱਬੀ ਮੈਂਬਰ ਬਣਾਏ ਆ, ਚੌਵੀ ਮੈਂਬਰ ਸਰਕਾਰ ਨੇ ਆਪਣੇ ਬਣਾਏ ਜਿਹੜੇ ਇਹਨਾਂ ਦੇ ਮੌਜੂਦਾ ਪਹਿਲਾਂ ਹੀ ਜਿਹੜੇ ਉਸ ਨੀਤੀ ਦੇ ਮੈਂਬਰ ਸੀ ਉਹਨਾਂ ਨੂੰ ਲਿਆ, ਔਰ ਦੋ ਮੈਂਬਰ ਸਾਡੀ ਪੂਰੀ ਜਿਹੜੀ ਇੰਡੀਆ ਦੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਉਹਨਾਂ ਚੋਂ ਦੋ ਬੰਦੇ ਕਹਿੰਦੇ ਤੁਸੀਂ ਆਪਣੇ ਦੇ ਦਿਓ।
ਇਹ ਕਿੱਥੋਂ ਹੋ ਸਕਦਾ ਵੀ ਇੱਕ ਪਾਸੇ ਪੂਰਾ ਬਹੁਮਤ ਆ, ਇੱਕ ਪਾਸੇ ਦੋ ਆ ਸੀ, ਸਾਡੀ ਕਿੱਥੇ ਸੁਣ ਸੁਣਵਾਈ ਹੋਣੀ ਸੀ? ਅਸੀਂ ਉਸ ਕਮੇਟੀ ਨੂੰ ਰੱਦ ਕਰ ਦਿੱਤਾ ਸੀ। ਅਸੀਂ ਕਿਹਾ ਅਸੀਂ ਨਹੀਂ ਇੱਦਾਂ ਜਾਣਾ, ਜੇ ਜਾਣਾ ਆ ਅੱਧੇ ਸਾਡੇ ਲਵੋ ਬੰਦੇ, ਸਾਡੇ ਕਿਸਾਨ ਭਰਾ, ਤੇ ਅੱਧੇ ਲੋ ਆਪਣੀ ਸਰਕਾਰ ਦੇ। ਫਿਰ ਅਸੀਂ ਇੱਕ ਟੇਬਲ ਤੇ ਬੈਠ ਕੇ ਗੱਲ ਕਰਨ ਨੂੰ ਤਿਆਰ ਆ ਤੇ ਮੋਦੀ ਸਰਕਾਰ ਇਹਦੇ ਵਿੱਚ ਮੰਨੀ ਨਹੀਂ। ਸਾਡੀਆਂ ਇਹੋ ਗੱਲਾਂ ਇਦਾਂ ਹੀ ਚੱਲਦੀਆਂ ਰਹੀਆਂ, ਪਰ ਅੰਤ ਸਾਨੂੰ ਫਿਰ ਮੁੜ ਕੇ ਸੜਕਾਂ ਤੇ ਆਉਣਾ ਹੀ ਪਿਆ।
ਜਦੋਂ ਮੀਟਿੰਗਾਂ ਹੁੰਦੀਆਂ ਸੀ ਉਦੋਂ ਕਿਸੇ ਕਿਸਾਨ ਆਗੂ ਜੋ ਬੀਬੀ ਹੋਵੇ ਉਹਨੂੰ ਸ਼ਾਮਲ ਕਰਨ ਦੀ ਗੱਲ ਚੱਲਦੀ ਹੁੰਦੀ ਸੀ ਕਦੇ?
ਜਦੋਂ ਮੀਟਿੰਗਾਂ ਚੱਲਦੀਆਂ ਸੀ ਅਸੀਂ ਆਪ ਉਹਨਾਂ ਨੂੰ ਲਿਖਤੀ ਆਪਣੀ, ਜਦੋਂ ਸਾਡੀਆਂ ਆਪਦੀਆਂ ਮੀਟਿੰਗਾਂ ਚੱਲਦੀਆਂ ਸੀ, ਐਸਕੇਐਮ ਦੀਆਂ ਮੀਟਿੰਗਾਂ ਚੱਲਦੀਆਂ ਸੀ, ਉਹਦੇ ਵਿੱਚ ਲਿਖਿਆ ਹੋਇਆ ਸੀ ਵੀ ਸਾਡੇ ਕਿਸਾਨ ਮੈਂਬਰ ਇੰਨੇ ਹੋਣਗੇ, ਸਾਡੀਆਂ ਵਿੱਚ ਬੀਬੀਆਂ ਵੀ ਇੰਨੀਆਂ ਹੋਣਗੀਆਂ, ਪਰ ਕੇਂਦਰ ਸਰਕਾਰ ਨੇ ਸਾਡੀ ਕਮੇਟੀ ਦੀ ਸਾਡੀ ਮੰਗ ਨੂੰ ਮੰਨਿਆ ਨਹੀਂ, ਠੁਕਰਾ ਦਿੱਤਾ।
ਤੁਹਾਨੂੰ ਕੀ ਲੱਗਦਾ ਕਿ ਸਾਡੇ ਸਿਰ ਦੇ ਉੱਪਰ ਉਹੀ ਨੀਤੀਆਂ ਦੀ ਤਲਵਾਰ ਹਾਲੇ ਫਿਰ ਲਟਕ ਰਹੀ ਆ?
ਬਿਲਕੁਲ। ਉਹ ਅਸੀਂ ਸਿਰਫ ਹਜੇ ਜੇ ਕਹੀਏ ਅਸੀਂ ਸਿਰਫ ਕਾਲੇ ਤਿੰਨ ਕਾਨੂੰਨ ਜਿਹੜੇ ਆ ਨਾ ਉਹ ਵਾਪਸ ਕਰਵਾਏ ਆ ਮੋਦੀ ਸਰਕਾਰ ਦੇ, ਜਿਹੜੇ ਮੋਦੀ ਸਰਕਾਰ ਦੇ ਗਰਦਨ 'ਚ ਕਿੱਲਾ ਸੀ ਉਹਨੂੰ ਕੱਢਿਆ ਬਸ ਅਸੀਂ, ਹਜੇ ਹੋਰ ਅਸੀਂ ਕੁਛ ਨਹੀਂ ਕੀਤਾ। ਸਾਡੀਆਂ ਐਮਐਸਪੀ ਦੀ ਜਿਹੜੀ ਮੇਨ ਮੰਗ ਆ, ਕਰਜ਼ਾ ਮੁਕਤੀ ਦੀ ਜਿਹੜੀ ਮੇਨ ਮੰਗ ਆ, ਲਖੀਮਪੁਰ ਖੀਰੀ ਦੀ ਜਿਹੜਾ ਸਾਨੂੰ ਇਨਸਾਫ ਨਹੀਂ ਮਿਲਿਆ ਉਹ ਮੇਨ ਮੰਗ ਆ, ਬਿਜਲੀ ਸੋਧ ਬਿੱਲ ਦੀ ਮੇਨ ਮੰਗ ਆ ਸਾਡੀ, ਜਿਹੜਾ ਇਹਨਾਂ ਨੇ ਕਿਹਾ ਸੀ ਵੀ ਅਸੀਂ ਪਾਰਲੀਮੈਂਟ ਦੇ ਵਿੱਚ ਉਹ ਬਿੱਲ ਲਿਆਵਾਂਗੇ, ਕਿਸਾਨਾਂ ਦੀ ਸਹਿਮਤੀ ਦੇ ਨਾਲ ਲਿਆਵਾਂਗੇ। ਹੁਣ ਉਹ ਸਟੈਂਡਿੰਗ ਕਮੇਟੀ ਦੇ ਕੋਲ ਉਹ ਪਈ ਹੋਇਆ ਆ ਬਿੱਲ ਤੇ ਇਹਨਾਂ ਨੇ ਬਿਨਾਂ ਮਨਜ਼ੂਰੀ ਤੋਂ, ਸਾਡੇ ਬਿਨਾਂ ਸਲਾਹ ਤੋਂ ਇਹਨਾਂ ਨੇ ਉਹ ਬਿੱਲ ਵੀ ਲੈ ਆਂਦਾ ਆ।
ਸਵਾਮੀ ਨਾਥਨ ਜਿਹੜੀ ਅਸੀਂ ਰਿਪੋਰਟ ਕਹਿੰਦੇ ਆ, ਉਸ ਰਿਪੋਰਟ ਨੂੰ ਲਾਗੂ ਕਰਨ ਦੀ ਕਿਸੇ ਵੀ ਸਰਕਾਰ ਨੇ ਕੋਈ ਗੱਲ ਨਹੀਂ ਕੀਤੀ। ਸਵਾਮੀਨਾਥਨ ਉਹਨਾਂ ਨੂੰ ਭਾਰਤ ਰਤਨ ਦੇਣ ਦਾ ਐਲਾਨ ਹੋ ਗਿਆ, ਇਹ ਉਹਨਾਂ ਦੀ ਗੱਲ ਮੰਨੀ ਨਹੀਂ ਜਾ ਰਹੀ, ਸਨਮਾਨਾਂ ਦੇ ਨਾਲ ਉਸ ਗੱਲ ਨੂੰ ਦਬਾਉਣ ਦਾ ਯਤਨ ਕੀਤਾ ਜਾ ਰਿਹਾ।
ਸਨਮਾਨ ਦੇ ਨਾਲ ਹੀ ਇਹ ਮੋਦੀ ਸਰਕਾਰ ਕੀ ਕਰਦੀ, ਜੁੰਗਲੇਬਾਜ਼ ਆ ਇਹੋ। ਸਿਰਫ ਇਸ ਟਾਈਮ ਜੇ ਆਪਾਂ ਕਹੀਏ ਦੇਸ਼ ਨੂੰ ਚਾਰ ਬੰਦੇ ਚਲਾ ਰਹੇ ਨੇ, ਅਮਿਤ ਸ਼ਾਹ ਤੇ ਨਰਿੰਦਰ ਮੋਦੀ ਜੀ, ਤੇ ਦੋ ਬੰਦੇ ਨੇ ਅਡਾਨੀ ਤੇ ਅੰਬਾਨੀ। ਹੋਰ ਇਹਨਾਂ ਚਾਰਾਂ ਤੋਂ ਇਲਾਵਾ ਦੇਸ਼ ਨੂੰ ਕੋਈ ਚਲਾ ਨਹੀਂ ਰਿਹਾ। ਇਹਨਾਂ ਦਾ ਜੋ ਕੰਮ ਹੈ ਅਡਾਨੀ ਅੰਬਾਨੀ ਦਾ, ਅਮਿਤ ਸ਼ਾਹ ਤੇ ਮੋਦੀ ਜੀ ਜਿਹੜੇ ਮੋਦੀ ਸਰਕਾਰ ਆ ਇਹ ਕਰ ਰਹੀ ਆ, ਬਾਕੀਆਂ ਦੀ ਇਹਨਾਂ ਨੂੰ ਲੋੜ ਹੀ ਨਹੀਂ। ਉਹ ਜਿਹੜੀਆਂ ਮਸ਼ੀਨਾਂ ਆ ਉਹਨਾਂ ਦੇ ਵਿੱਚ ਹੇਰਾ ਫੇਰੀ ਕਰ ਰਹੇ ਨੇ। ਇਹਨਾਂ ਨੂੰ ਇਹੋ ਇਹ ਤਾਂ ਸਾਨੂੰ ਦਾਅਵੇ ਨਾ ਕਹਿ ਰਹੇ ਨੇ ਤਿੰਨ ਸੌ ਸੱਤਰ ਸੀਟਾਂ ਅਸੀਂ ਲੈ ਕੇ ਜਾਵਾਂਗੇ ਪਲੱਸ ਆ। ਦੱਸੋ, ਸਾਨੂੰ ਆਪਦੇ ਘਰ ਦੇ ਜੀਆਂ ਦੇ ਦਿਲਾਂ ਦੀ ਗੱਲ ਨਹੀਂ ਪਤਾ ਹੁੰਦੀ, ਇਹਨਾਂ ਨੂੰ ਪੂਰੀ ਦੇਸ਼ ਦੀ ਦੁਨੀਆ ਦੀ ਗੱਲ ਪਤਾ ਲੱਗ ਗਈ ਵੀ ਤਿੰਨ ਸੌ ਸੱਤਰ ਸੀਟਾਂ ਸਾਨੂੰ ਆਈਆਂ ਖੜੀਆਂ ਆ ਤੇ ਪਲੱਸ ਅਸੀਂ ਜਾਵਾਂਗੇ। ਇਹ ਕਿੱਦਾਂ ਹੋ ਜੂ? ਇਹ ਇਦਾਂ ਆ ਹੇਰਾ ਫੇਰੀ, ਧੱਕੇਸ਼ਾਹੀ, ਇਹਨਾਂ ਦੀ ਗੁੰਡੇਗਰਦੀ ਜੋ ਸਾਡੀਆਂ ਹੁਣ ਇਸ ਵੇਲੇ ਸ਼ੰਭੂ ਬਾਰਡਰ ਦੀਆਂ ਬਰੂਹਾਂ ਤੇ ਸਰਕਾਰ ਸਾਨਾ ਕਰ ਰਹੀ ਆ।
ਦੇਖੋ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਸਾਡਾ ਧਰਨਾ ਆ, ਜੋ ਪ੍ਰਦਰਸ਼ਨ ਹੈ ਕਿਸਾਨਾਂ ਦਾ, ਉਹ ਕੀ ਹੋਰ ਤਿੱਖਾ ਰੂਪ ਲੈ ਸਕਦਾ?
ਬਿਲਕੁਲ ਲੈ ਸਕਦਾ ਆ। ਹਜੇ ਸਾਡੀਆਂ ਅੱਧੀਆਂ ਕਿਸਾਨ ਜਥੇਬੰਦੀਆਂ ਪਹੁੰਚੀਆਂ ਆ। ਅਸੀਂ ਉਹਨਾਂ ਦੇ ਸੰਘਰਸ਼ ਲਈ, ਉਹਨਾਂ ਦਾ ਸੰਘਰਸ਼ ਹੋਰ ਵਧਾਉਣ ਲਈ, ਕਿਉਂਕਿ ਸਾਡਾ ਆਪਣਾ ਆ ਉਹ, ਉਹਨਾਂ ਦਾ ਨਹੀਂ ਉਹ, ਸਾਡੇ ਪੂਰੇ ਪੰਜਾਬ ਦਾ।
ਸਾਡੇ ਪੂਰੇ ਦੇਸ਼ ਦਾ ਆ ਇਹੋ ਸੰਘਰਸ਼ ਜਿਹੜਾ ਅਸੀਂ ਉਹਨਾਂ ਲਈ ਅੱਜ ਇਹੋ ਸਿਰਫ ਮੋਦੀ ਸਰਕਾਰ ਦੀਆਂ ਅੱਖਾਂ ਖੋਲ੍ਹਣ ਲਈ ਕੀਤਾ ਆ ਵੀ ਖੋਲ੍ਹ ਲਓ, ਸਮਾਂ ਆ ਹਜੇ, ਨਹੀਂ ਤਾਂ ਅਸੀਂ ਆਪਣਾ ਪਹਿਲੇ ਵਾਲਾ ਝੰਡਾ ਫੇਰ ਆਪਣੇ ਪਹਿਲੇ ਵਾਲੀ ਆਵਾਜ਼ ਚੱਕ ਲੈਣੀ ਆ।
ਜਿਹੜੇ ਪਾਸਪੋਰਟ ਰੱਦ ਕਰਨ ਦੀ ਗੱਲ ਹੋ ਰਹੀ ਆ, ਜ਼ਮੀਨਾਂ ਦੇ ਰਿਕਾਰਡ ਜਿਹੜੇ ਆ ਉਹ ਸੀਜ਼ ਕਰਨ ਦੀ ਗੱਲ ਹੋ ਰਹੀ ਹੈ, ਹੋਰ ਬਹੁਤ ਸਾਰੀਆਂ ਸਹੂਲਤਾਂ ਕਿਸਾਨਾਂ ਦੀਆਂ ਰੋਕਣ ਦੀ ਗੱਲ ਹੋ ਰਹੀ ਹੈ, ਉਹ ਉਹ ਤੋਂ ਕੋਈ ਡਰ ਖੌਫ ਹੈਗਾ?
ਹਾਂਜੀ ਹੈਗਾ ਆ ਜੀ, ਬਿਲਕੁਲ ਹੈਗਾ ਆ। ਜੇ ਸਾਡਾ ਸਾਰਾ ਇੱਕਦਮ ਕਲੀਅਰ ਕਰ ਦੇਣਗੇ ਕੰਮ, ਅਸੀਂ ਕਿੱਥੇ ਆ? ਸਾਡੇ ਕੋਲ ਤਾਂ ਕੁਝ ਨਹੀਂ ਹੈਗਾ। ਅਡਾਨੀ ਅੰਬਾਨੀ ਆ, ਹਾਈਵੇ ਬਣਾ ਰਿਹਾ ਆ, ਏਅਰਪੋਰਟ ਆ, ਰੇਲਵੇ ਲਾਈਨ ਆ, ਹੋਰ ਜਿੰਨੀਆਂ ਵੀ ਜੋ ਵੀ ਵੱਡੀਆਂ ਸਾਡੀਆਂ ਆ, ਭਾ ਆਹ ਆਪਣਾ ਭਾਰਤ ਸੰਸਾਰ ਜਿਹੜਾ ਆ ਸੰਚੋ ਆਹ ਆਪਣਾ ਟੈਲੀਫੋਨ ਮਹਿਕਮਾ ਆ, ਉਹ ਵੀ ਸਾਰਾ ਪੰਜਾਬ ਹੈ, ਆਪਣੀ ਜਿਹੜੀ ਕੇਂਦਰ ਸਰਕਾਰ ਆ ਪ੍ਰਾਈਵੇਟ ਹੀ ਕਰ ਰਹੀ ਆ ਔਰ ਹੋ ਵੀ ਰਿਹਾ ਆ। ਸਿਰਫ ਇਹਨਾਂ ਨੂੰ ਇਹੋ ਆ ਅਡਾਨੀ ਤੇ ਅੰਬਾਨੀ ਨੂੰ ਅਸੀਂ ਜੋ ਇਹਨਾਂ ਤੋਂ ਲੈਣਾ ਆ, ਜੋ ਅਸੀਂ ਇਹਨਾਂ ਨੂੰ ਦੇਣਾ ਸੀ, ਇਹਨਾਂ ਨਾਲ ਸਿੱਧੀ ਗੱਲ ਰੱਖੀਏ, ਬਾਕੀ ਹੋਰ ਕਿਸੇ ਲੋਕਾਂ ਨਾਲ ਸਾਨੂੰ ਕੋਈ ਮਤਲਬ ਨਹੀਂ।
ਕਾਰਪੋਰੇਟ ਘਰਾਣਿਆਂ ਦੇ ਨਾਲ ਸਿੱਧੀ ਗੱਲਬਾਤ ਰੱਖਣ ਦੇ ਲਈ ਸਰਕਾਰ ਤਿਆਰ ਹੈ, ਪਰ ਕਿਸਾਨਾਂ ਦੇ ਨਾਲ ਗੱਲ ਕਰਨ ਦੇ ਲਈ ਤਿਆਰ ਨਹੀਂ। ਇਹ ਸਨ ਬੀਬੀ ਰਾਜਵਿੰਦਰ ਕੌਰ ਜੀ, ਕਿਸਾਨ ਆਗੂ ਨੇ ਔਰ ਹਮੇਸ਼ਾ ਅੰਦੋਲਨਾਂ ਦੇ ਵਿੱਚ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਕਿਸਾਨ ਅੱਜ ਮੁੜ ਸੜਕਾਂ ਤੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇੱਕ ਗੋਲ ਮੇਜ਼ ਕਾਨਫਰੰਸ ਦੇ ਦੌਰਾਨ ਇਸ ਮਸਲੇ ਦਾ ਹੱਲ ਹੋ ਸਕਦਾ ਹੈ ਕਿ ਜਾਂ ਫਿਰ ਕਿਸਾਨ ਮੁੜ ਰੋਕਾਂ ਤੋੜਦੇ ਹੋਏ ਅੱਗੇ ਵਧਣਗੇ। ਅੱਗੇ ਕੀ ਹੋਵੇਗਾ ਇਹ ਵੀ ਤੁਹਾਨੂੰ ਅਸੀਂ ਪੈਰ ਪੈਰ ਤੇ ਅਪਡੇਟ ਕਰਦੇ ਰਵਾਂਗੇ। ਦੇਖਦੇ ਰਹੋ Live Punjabi TV. ਕਿਸਾਨ ਇਸ ਵੇਲੇ ਮੁੜ ਸੜਕਾਂ ਤੇ ਨੇ। ਕਿਸਾਨ ਦਿੱਲੀ ਜਾਣ ਨੂੰ ਬਜ਼ਿੱਦ ਨੇ ਔਰ ਉਸ ਦੇ ਚੱਲਦਿਆਂ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਔਰ ਅੱਜ ਜਲੰਧਰ ਦੇ ਵਿੱਚ ਸੰਪੂਰਨ ਤੌਰ ਤੇ ਮੁਕੰਮਲ ਬੰਦ ਦਾ ਸੱਦਾ ਦਿੱਤਾ ਗਿਆ ਸੀ ਔਰ ਇਸ ਵੇਲੇ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ। ਸਭ ਤੋਂ ਪਹਿਲਾਂ ਤੇ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਸੁਖਵਿੰਦਰ ਸਿੰਘ, ਪ੍ਰਧਾਨ ਕਿਸਾਨ ਯੂਨੀਅਨ ਰਾਜੇਵਾਲ ਆਦਮਪੁਰ ਬਲਾਕ।
ਜੀ ਸੁਖਵਿੰਦਰ ਸਿੰਘ ਜੀ, ਗੱਲ ਇਸ ਤਰ੍ਹਾਂ ਕਿ ਅੱਜ ਮੁੜ ਦੋ ਢਾਈਆਂ ਤਿੰਨਾਂ ਸਾਲਾਂ ਬਾਅਦ ਸਰਕਾਰ ਨੇ ਮੁੜ ਲਿਆ ਕੇ ਸੜਕਾਂ ਦੇ ਉੱਪਰ ਕਿਸਾਨਾਂ ਨੂੰ ਖੜਾ ਕਰ ਦਿੱਤਾ। ਅੱਜ ਜਿੱਥੇ ਖੇਤਾਂ ਨੂੰ ਕਿਸਾਨਾਂ ਦੇ ਪੁੱਤਾਂ ਦੀ ਲੋੜ ਸੀ, ਕਿਸਾਨਾਂ ਦੀ ਲੋੜ ਸੀ, ਉੱਥੇ ਅੱਜ ਸੜਕਾਂ ਤੇ ਰੁਲਣ ਨੂੰ ਮੁੜ ਮਜਬੂਰ ਹੋ ਗਏ ਆ। ਇਹ ਸਥਿਤੀ ਬਣੀ ਕਿਉਂ?
ਇਹ ਸਭ ਸਰਕਾਰ ਦੀ ਨਲਾਇਕੀ ਦੀ ਗੱਲ ਆ। ਜਦੋਂ ਕਿਸਾਨੀ ਅੰਦੋਲਨ ਜਿੱਤਣ ਤੋਂ ਬਾਅਦ ਆਪਾਂ ਦਿੱਲੀਓਂ ਵਾਪਸੀ ਕੀਤੀ ਸੀ, ਉਸ ਸਮੇਂ ਬੀਜੇਪੀ ਸਰਕਾਰ ਨੇ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀ ਵੀ ਤੁਹਾਨੂੰ ਅਸੀਂ ਐਮਐਸਪੀ ਤੇ ਕਾਨੂੰਨ ਬਣਾ ਕੇ ਦੇਵਾਂਗੇ, ਜਿੰਨੇ ਕਿਸਾਨਾਂ ਤੇ ਕੇਸ ਦਰਜ ਹੋਏ ਸੀ ਉਹ ਵਾਪਸ ਲਵਾਂਗੇ, ਬਿਜਲੀ ਬਿੱਲ ਦੁਬਾਰਾ ਨਹੀਂ ਲਿਆਂਦਾ ਜਾਊਗਾ। ਜਿੰਨੇ ਵੀ ਵਾਅਦੇ ਕਿਸਾਨਾਂ ਨਾਲ ਉਸ ਵੇਲੇ ਅੰਦੋਲਨ ਦੀ ਵਾਪਸੀ ਵੇਲੇ ਕੀਤੇ ਸੀ, ਉਹ ਸਾਰਿਆਂ ਤੋਂ ਸਰਕਾਰ ਮੁੱਕਰ ਗਈ। ਬੜਾ ਸਮਾਂ ਇੰਤਜ਼ਾਰ ਕੀਤਾ, ਬਹੁਤ ਮੀਟਿੰਗਾਂ ਕੀਤੀਆਂ ਗਈਆਂ, ਪਰ ਸਰਕਾਰ ਦਾ ਕੋਈ ਵੀ ਪੋਜ਼ੀਟਿਵ ਰੋਲ ਨਹੀਂ ਆਇਆ। ਜਦੋਂ ਕਿ ਹੁਣ ਸਰਕਾਰ ਜਾਣੇ ਵਾਲੀ ਆ ਤੇ ਅਸੀਂ ਤਹੱਈਆ ਕੀਤਾ ਵੀ ਆਪਾਂ ਉਹ ਸਰਕਾਰ ਨੂੰ ਯਾਦ ਕਰਾਈਏ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਸੀ ਸਾਡੇ ਨਾਲ, ਉਹ ਕੋਈ ਵਾਅਦਾ ਨਹੀਂ ਨਿਭਾਇਆ। ਤੇ ਵਾਅਦਾ ਤਾਂ ਕੀ ਨਿਭਾਉਣਾ ਸੀ, ਰੋਜ਼ ਇਹ ਬੀਜੇਪੀ ਸਰਕਾਰ ਆਮ ਲੋਕਾਂ ਦੇ, ਗਰੀਬਾਂ ਦੇ ਖਿਲਾਫ ਰੋਜ਼ ਕੋਈ ਨਾ ਕੋਈ ਨਵਾਂ ਨੀਤੀ ਨੀਤੀ ਘੜਦੀ ਆ। ਆਮ ਲੋਕਾਂ ਤੋਂ ਵੋਟਾਂ ਲੈ ਕੇ, ਗਰੀਬਾਂ ਤੋਂ ਵੋਟਾਂ ਲੈ ਕੇ ਕਾਨੂੰਨ ਜਿਹੜੀ ਆ ਕਾਰਪੋਰੇਟਾਂ ਦੇ ਖਿਲਾਫ ਹੱਕ ਦੇ ਵਿੱਚ ਬਣਾਈ ਜਾ ਰਹੀ ਆ।
ਤੇ ਕਿਸਾਨਾਂ ਦੇ ਹੱਕ ਦੇ ਵਿੱਚ ਸਰਕਾਰ ਭੁਗਤਣ ਨੂੰ ਤੁਹਾਡੇ ਕਹਿਣ ਦੇ ਮੁਤਾਬਕ ਤਿਆਰ ਨਹੀਂ। ਮੀਟਿੰਗਾਂ ਦਾ ਦੌਰ ਚੱਲ ਰਿਹਾ, ਮੀਟਿੰਗਾਂ ਦੇ ਵਿੱਚ ਵੀ ਗੱਲ ਕਿਸੇ ਤਣ ਪੱਤਣ ਲੱਗਦੀ ਨਹੀਂ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦੀ ਰਣਨੀਤੀ ਕੀ ਦੇਖਦੇ ਹੋ? ਕਿਸਾਨ ਹੁਣ ਕਿੱਧਰਲਾ ਰੁਖ ਕਰਨਗੇ?
ਜਿੱਦਾਂ ਸਾਰੇ ਜਥੇਬੰਦੀਆਂ, ਸਾਰੇ ਲੀਡਰ ਸਾਹਿਬਾਨ ਕੋਈ ਫੈਸਲਾ ਕਰਨਗੇ, ਕਿਉਂਕਿ ਸਰਕਾਰ ਦੀ ਕੋਈ ਪੋਜ਼ਿਟਿਵਿਟੀ ਤਾਂ ਨਜ਼ਰ ਆ ਨਹੀਂ ਰਹੀ, ਸਿਰਫ ਟੈਮ ਟਪਾਊ ਗੱਲਾਂ ਕਰਦੇ ਆ ਉਹ। ਜਿੱਦਾਂ ਵੀ ਸਾਰੇ ਲੀਡਰ ਸਾਹਿਬਾਨ ਕੋਈ ਵੀ ਹੁਕਮ ਦੇਣਗੇ, ਉਸੇ ਤਰ੍ਹਾਂ ਹੀ ਅੱਗੇ ਅਗਲੀ ਰਣਨੀਤੀ ਤੈਅ ਕੀਤੀ ਜਾਊਗੀ।
ਕੱਲ ਮਨੋਹਰ ਲਾਲ ਖੱਟਰ ਹੁਣਾਂ ਦਾ ਬਿਆਨ ਆਇਆ ਸੀ, ਜੋ ਹਰਿਆਣੇ ਦੇ ਮੁੱਖ ਮੰਤਰੀ ਆ, ਉਹ ਕਹਿੰਦੇ ਸੀ ਕਿ ਕਿਸਾਨਾਂ ਨੂੰ ਇਹ ਸ਼ਹਿ ਮਿਲ ਰਹੀ ਹੈ। ਸ਼ਹਿ ਉਹ ਸਰਕਾਰਾਂ ਦੀ ਵੀ ਹੈ ਕਹਿੰਦੇ ਆ, ਉਹ ਬਾਕੀ ਲੀਡਰਾਂ ਦੀ ਵੀ ਕਹਿੰਦੇ ਆ। ਤੁਹਾਨੂੰ ਕੀ ਲੱਗਦਾ ਹੈ, ਸ਼ਹਿ ਹੈਗੀ ਆ?
ਕੋਈ ਨਾ ਕੋਈ, ਦੇਖੋ, ਹਰੇਕ ਸਿਆਸੀ ਪਾਰਟੀ ਨੇ ਆਪਣੇ ਮੁਤਾਬਕ ਕੋਈ ਨਾ ਕੋਈ ਬਿਆਨ ਦੇਣਾ ਹੁੰਦਾ ਆ, ਉਹ ਉਹਨੇ ਆਪਣੇ ਮੁਤਾਬਕ ਦੇ ਦਿੱਤਾ, ਪਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਕਿਸੇ ਦੇ ਵੀ ਖਿਲਾਫ, ਅਸੀਂ ਤਾਂ ਬੀਜੇਪੀ ਦੇ ਵੀ ਖਿਲਾਫ ਨਹੀਂ ਹੈਗੇ। ਅਸੀਂ ਬੀਜੇਪੀ ਦੀਆਂ ਜਿਹੜੀਆਂ ਨੀਤੀਆਂ ਆਮ ਲੋਕਾਂ ਦੇ ਖਿਲਾਫ ਜਾਂ ਕਿਸਾਨਾਂ ਦੇ ਖਿਲਾਫ, ਜਿਨ੍ਹਾਂ ਕਿਸਾਨਾਂ ਨੇ ਜਦੋਂ ਦੇਸ਼ ਨੂੰ ਭੁੱਖਮਰੀ ਪਈ ਸੀ ਉਦੋਂ ਉਹਨਾਂ ਉਦੋਂ ਡੇਢ ਦੇਸ਼ ਨੂੰ ਆਪਣੇ ਆਤਮ ਨਿਰਭਰ ਕੀਤਾ ਤੇ ਉਹਨਾਂ ਦੇ ਖਿਲਾਫ ਇਹ ਨੀਤੀਆਂ ਘੜਨ ਨੂੰ ਤਿਆਰ ਹੋ ਗਈ। ਰੋਜ਼ ਨਿੱਤ ਨਵੀਂ ਨੀਤੀ ਜਿਹੜੀ ਕਿਸਾਨੀ ਦੇ ਖਿਲਾਫ ਘੜੀ ਜਾਂਦੀ, ਅਸੀਂ ਤਾਂ ਉਹਦਾ ਵਿਰੋਧ ਕਰਦੇ ਹਾਂ, ਅਸੀਂ ਬੀਜੇਪੀ ਦਾ ਵਿਰੋਧ ਨਹੀਂ ਕਰਦੇ।
ਜੀ, ਤੇ ਤੁਹਾਨੂੰ ਕੀ ਲੱਗਦਾ ਕਿ ਇਸ ਮਸਲੇ ਦਾ ਹੱਲ ਕਿਸੇ ਤਰੀਕੇ ਦੇ ਨਾਲ ਨਿਕਲ ਸਕਦਾ ਕਿ ਜਾਂ ਫਿਰ ਸਾਨੂੰ ਮੁੜ ਸੜਕਾਂ ਤੇ ਖੱਜਲ ਹੋਣਾ ਪਊਗਾ?
ਦੇਖੋ ਜੀ, ਬਿਲਕੁਲ ਨਿਕਲ ਸਕਦਾ ਜੇ ਸਰਕਾਰ ਦੀ ਪੋਜ਼ਿਟਿਵ ਹੋਵੇ। ਜੇ ਸਰਕਾਰ ਆਪਣੇ ਚਹੇਤਿਆਂ ਨੂੰ ਇੰਨਾ ਕਰੋੜਾਂ ਰੁਪਈਆ ਵਿਜੇ ਮਾਲਿਆ ਵਰਗਿਆਂ ਨੂੰ ਲੈ ਕੇ ਭਜਾ ਸਕਦੀ ਆ ਤੇ ਮੁੜ ਕੇ ਉਹਨਾਂ ਨੂੰ ਫਿਰ ਬੈਡ ਡੈਟਸ ਵਿੱਚ ਪਾ ਕੇ ਬੈਂਕਾਂ ਨੂੰ ਮਾਫੀ ਦੇ ਸਕਦੀ ਆ, ਤੇ ਫਿਰ ਉਨੇ ਪੈਸੇ ਨਾਲ ਜੇ ਸਰਕਾਰ ਦੀ ਪੋਜ਼ਿਟਿਵਿਟੀ ਹੋਵੇ ਤਾਂ ਇੰਨੇ ਨਾਲ ਇੰਨੇ ਪੈਸੇ ਨਾਲ ਤਾਂ ਕਿਸਾਨਾਂ ਦੇ ਮਸਲੇ ਹੱਲ ਕੀਤੇ ਜਾ ਸਕਦੇ ਆ।
ਤੇ ਜਿਹੜਾ ਪਿੱਛੇ ਜੋ ਆਪਾਂ ਜੋ ਸੰਘਰਸ਼ ਦੇਖਿਆ, ਉਸ ਸੰਘਰਸ਼ ਦੇ ਵਿੱਚ ਸਰਕਾਰ ਨੇ ਸਖਤੀ ਨਹੀਂ ਸੀ ਵਰਤੀ, ਇਸ ਵਾਰ ਸਖਤੀ ਬਹੁਤ ਜ਼ਿਆਦਾ ਵਰਤੀ ਜਾ ਰਹੀ ਆ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਸਰਕਾਰਾਂ ਆ, ਸਰਕਾਰਾਂ ਕੋਲ ਹਰ ਤਰ੍ਹਾਂ ਦੀ ਪਾਵਰ ਹੁੰਦੀ ਆ, ਕੋਈ ਨਹੀਂ ਵਰਤ ਲਵੇ ਤੇ ਕਿਸਾਨ ਵੀ ਕੋਈ ਨਹੀਂ ਅਗਲੀ ਰਣਨੀਤੀ ਤੈਅ ਕੇ ਤੈਅ ਕਰਨਗੇ ਤੇ ਆਪਾਂ ਮੁਕਾਬਲਾ ਕਰਾਂਗੇ।
ਜੀ, ਔਰ ਇਹ ਸਨ ਸੁਖਵਿੰਦਰ ਸਿੰਘ ਜੀ, ਪ੍ਰਧਾਨ ਸੀ, ਔਰ ਸਾਡੇ ਨਾਲ ਇਹਨਾਂ ਨੇ ਗੱਲਬਾਤ ਕੀਤੀ। ਕਿਸਾਨ ਇਸ ਵੇਲੇ ਪੂਰੀ ਰਣਨੀਤੀ ਕਰਕੇ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਮੁੜ ਦਸਤਕ ਦੇਣ ਨੂੰ ਤਿਆਰ ਨੇ। ਧਰਨੇ ਪ੍ਰਦਰਸ਼ਨ ਲਗਾਤਾਰ ਚੱਲ ਰਹੇ ਨੇ ਔਰ ਇੱਕ ਕਿਸਮ ਦਾ ਜੋ ਬੈਰੀਕੇਡਿੰਗ ਕੀਤੀ ਗਈ ਹੈ ਹਰਿਆਣਾ ਦੇ ਵਿੱਚ ਕਿ ਦਾਖਲ ਨਹੀਂ ਹੋਣ ਦੇਣਾ ਦਿੱਲੀ ਦੇ ਵਿੱਚ, ਔਰ ਉਸੇ ਨੂੰ ਲੈ ਕੇ ਕਾਫੀ ਰੋਸ ਵੀ ਕਿਸਾਨਾਂ ਦੇ ਵਿੱਚ ਪਾਇਆ ਜਾ ਰਿਹਾ, ਔਰ ਇਹ ਕਿਸਾਨਾਂ ਦਾ ਰੋਸ ਅੱਜ ਮੁਕੰਮਲ ਬੰਦ ਦੇ ਰੂਪ ਦੇ ਵਿੱਚ ਸਾਰਿਆਂ ਨੂੰ ਨਜ਼ਰ ਵੀ ਆ ਰਿਹਾ। ਦੇਖਦੇ ਰਹੋ Live Punjabi TV.
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, ਲਾਈਵ ਪੰਜਾਬ।